ਪੰਜਾਬ ਸਰਕਾਰ ਹੁਣ ਰਾਮ ਸਹਾਰੇ। ਜਿਵੇਂ ਹੁਣ ਐਲਾਨ ਤੋਂ ਬਾਅਦ, ਮੁੱਖ ਮੰਤਰੀ ਸਾਹਿਬ ਦੇ ਐਲਾਨ ਤੋਂ ਬਾਅਦ ਯੂ ਟਰਨ ਮਾਰਿਆ, 169 ਸਰੂਪ ਮਿਲ ਗਏ ਜੀ। ਤੇ ਜੀ ਹੁਣ ਅਸੀਂ ਜੀ ਮਤਲਬ ਬਾਕੀ ਵੀ ਲੱਭ ਲੈਣੇ, 139 ਤਾਂ ਜੀ ਹਿਸਾਬ ਕਿਤਾਬ ਹੀ ਨਹੀਂ ਮਿਲਿਆ ਜੀ। ਮੁੱਖ ਮੰਤਰੀ ਸਾਹਿਬ ਹੁਣ ਚੁੱਪ ਨੇ। ਕੀ ਅੱਜ ਅਚਾਨਕ ਇਹ ਫੈਸਲਾ ਇਸ ਲਈ ਲਿਆ ਜਾਂ ਇਹ ਪਹਿਲਾਂ ਤੋਂ ਯੋਜਨਾ ਦਾ ਹਿੱਸਾ ਸੀ ਕਿ ਹੁਣ ਪੰਜਾਬ 'ਚ ਰਾਮ ਦੇ ਨਾਂ ਤੇ ਸ਼ੋਅ ਕਰਾਵਾਂਗੇ? ਭਗਵਾਨ ਰਾਮ ਜੀ ਦੇ ਜੀਵਨ ਨੂੰ ਲੈ ਕੇ, ਉਹਨਾਂ ਦੀ ਜੀਵਨ ਦੀ ਕਾਰਗੁਜ਼ਾਰੀ ਨੂੰ ਲੈ ਕੇ, ਉਹਨਾਂ ਦੀ ਸਮਾਜ ਨੂੰ ਸੁਨੇਹੇ ਦੇਣ ਨੂੰ ਲੈ ਕੇ ਪੰਜਾਬ ਦੀ ਸਰਕਾਰ ਨੇ ਕੈਬਨਿਟ 'ਚ ਫੈਸਲਾ ਕੀਤਾ ਕਿ ਅਸੀਂ ਜੀ ਰਾਮ ਜੀ ਦੇ ਨਾਂ ਤੇ ਪੂਰੇ ਪੰਜਾਬ 'ਚ ਸ਼ੋਅ ਕਰਾਵਾਂਗੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਬਣਾਉਣ ਦੇ ਲਈ ਕਹਿੰਦੇ ਜੀ ਜਗਦੀਸ਼ ਸਿੰਘ ਝੀਂਡਾ ਕਹਿੰਦੇ ਕਿ ਮੈਂ ਲੰਬੀ ਲੜਾਈ ਲੜੀ, ਦਹਾਕਿਆਂ ਬੱਧੀ, 2 ਦਹਾਕਿਆਂ ਤੋਂ ਬਾਅਦ ਦੀ ਲੜਾਈ ਲੜੀ, ਤੇ ਅੱਜ ਜਦੋਂ ਕਹਿੰਦੇ ਵੱਖਰੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਤਾਂ ਸਰਕਾਰ ਦੀ ਝੋਲੀ ਪੈ ਗਈ। ਉਹਦੇ ਵਿੱਚ ਕਹਿੰਦੇ ਜੀ ਦਾਦੂਵਾਲ ਹੋਰੀ ਗੁਰਦਾਸਪੁਰ ਤੋਂ ਆ ਕੇ ਦਖਲ ਦੇਈ ਜਾਂਦੇ ਨੇ। ਇਸ ਮਾਮਲੇ ਦੀ ਲੰਬੀ ਚੌੜੀ ਸ਼ਿਕਾਇਤ ਲੈ ਕੇ ਜਗਦੀਸ਼ ਸਿੰਘ ਝੀਂਡਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ। ਉਹਨਾਂ ਕਿਹਾ ਕਿ ਉਹ ਮਾਂ ਭੈਣਾਂ ਨੂੰ ਲੈ ਕੇ ਵੀ ਬਹੁਤ ਗੰਭੀਰ ਟਿੱਪਣੀਆਂ ਕਰਦੇ ਨੇ, ਜਿਹੜੀਆਂ ਭਾਸ਼ਾ ਦਾ ਅਸੀਂ ਇਸਤੇਮਾਲ ਨਹੀਂ ਕਰ ਸਕਦੇ, ਧਾਰਮਿਕ ਆਗੂ ਦਾ ਭਾਸ਼ਾ ਸੋਭਦੀ ਨਹੀਂ। ਮੈਂ ਤਾਂ ਹੀ ਕਿਹਾ ਕਿ ਹੁਣ ਇਸ ਮਸਲੇ ਦੇ ਉੱਤੇ ਬਲਜੀਤ ਸਿੰਘ ਦਾਦੂਵਾਲ ਦਾ ਪ੍ਰਤੀਕਰਮ ਆਉਣਾ ਜ਼ਰੂਰੀ ਹੈ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ, ਉਹਨਾਂ ਤੇ ਐਡੇ ਗੰਭੀਰ ਦੋਸ਼ ਲੱਗੇ। ਪੰਜਾਬ 'ਚ 72 ਘੰਟੇ ਦਾ ਆਪਰੇਸ਼ਨ, ਹਮਲਾ, ਅਟੈਕ ਗੈਂਗਸਟਰਾਂ ਦੇ ਉੱਤੇ, 72 ਘੰਟੇ ਦਾ ਆਪਰੇਸ਼ਨ। ਕਈ ਥਾਂ ਐਨਕਾਊਂਟਰ ਦੀਆਂ ਖਬਰਾਂ ਆ ਰਹੀਆਂ ਜੀ, ਕਈ ਥਾਂ ਜ਼ਖਮੀ ਹੋਣ ਦੀਆਂ, ਕਈ ਥਾਂ ਫੜੇ ਜਾਣ ਦੀਆਂ, ਕਈ ਥਾਂ ਭੱਜ ਭੱਜਣ ਦੀਆਂ। ਤੇ ਕਹਿੰਦੇ ਜੀ ਡੀਜੀਪੀ ਪੰਜਾਬ ਨੇ ਕਹਿਤਾ ਕਿ ਮੁੱਖ ਧਾਰਾ 'ਚ ਮੁੜ ਆਓ, ਨਹੀਂ ਆਖਰੀ ਮੌਕਾ ਹੈ, ਤੋਂ ਬਾਅਦ ਤਾਂ ਫਿਰ ਸਫਾਇਆ ਕਰ। ਕੇਜਰੀਵਾਲ ਕਹਿੰਦੇ ਕਿ ਪਰਿਵਾਰ ਤੱਕ ਚੱਕ ਲਓ, ਰਿਸ਼ਤੇਦਾਰ ਤੱਕ ਚੱਕ ਲਓ, ਨੇੜਲੇ ਸਾਰੇ ਚੱਕ ਲਓ। ਵਿਰੋਧੀ ਧਿਰ ਦੇ ਪਾਰਟੀ ਦੇ ਪ੍ਰਧਾਨ ਕਹਿੰਦੇ ਭੂਆ ਫੁੱਫੜ ਚਾਚੇ ਤਾਏ ਕੋਈ ਨਹੀਂ ਬਖਸ਼ਾਂਗੇ, ਸਾਡੀ ਸਰਕਾਰ ਆ ਗਈ। ਸੁਖਬੀਰ ਸਿੰਘ ਬਾਦਲ ਵੀ ਇਹੋ ਜਿਹੀਆਂ ਗੱਲਾਂ ਕਰਦੇ ਨੇ, ਜ਼ਮੀਨਾਂ ਦੱਬ ਲਾਂਗੇ। ਇਸੇ ਤਰ੍ਹਾਂ ਗੈਂਗਸਟਰਾਂ ਨੂੰ ਬਾਹਰ ਭੇਜਣ ਵਾਲੇ ਟਰੈਵਲ ਏਜੰਟਾਂ ਤੇ ਵੀ ਐਕਸ਼ਨ ਲਵਾਂਗੇ ਕਹਿੰਦੇ। ਵਿਦੇਸ਼ਾਂ 'ਚ ਬੈਠੇ ਗੈਂਗਸਟਰ ਭਾਰਤ ਲਿਆਂਦੇ ਜਾਣਗੇ ਕਹਿੰਦੇ, ਇਹ ਨਾ ਸੋਚਿਓ ਕਿ ਉੱਥੇ ਜਾ ਕੇ ਸੇਫ ਹੋ। ਸੋਸ਼ਲ ਮੀਡੀਆ ਤੇ ਪੋਸਟ ਤੇ ਵੀ ਐਕਸ਼ਨ ਹੋਵੇਗਾ। ਕਾਂਗਰਸ ਦਾ ਕਾਟੋ ਕਲੇਸ਼ ਬਹੁਤ ਬੜਾ ਹੋ ਗਿਆ। ਕਾਂਗਰਸ ਦਾ ਕਾਟੋ ਕਲੇਸ਼ ਦਾ ਮਾਮਲਾ ਤਾਂ ਇੰਜ ਪੇਸ਼ ਕੀਤਾ ਜਾ ਰਿਹਾ ਇੱਕ ਧੜੇ ਵੱਲੋਂ ਕਿ ਜਿਵੇਂ ਇਹ ਜੱਟ ਬਨਾਮ ਦਲਿਤ ਹੋ ਗਿਆ। ਅਸਲ 'ਚ ਚਰਨਜੀਤ ਚੰਨੀ ਨੇ ਐਸਸੀ ਵਿੰਗ ਦੀ ਬੈਠਕ ਦੇ ਵਿੱਚ ਇਹ ਸਵਾਲ ਕੀਤਾ ਕਿ ਸਾਡੀ ਪਾਰਟੀ ਦੇ ਵਿੱਚ ਸਾਨੂੰ ਨੁਮਾਇੰਦਗੀ ਕਿਉਂ ਨਹੀਂ, ਸਾਨੂੰ ਤਾਂ ਭਾਵਨਾ ਸੀ ਕਿ ਬਾਕੀ ਸਾਰਿਆਂ ਨੂੰ ਵੀ। ਹੁਣ ਇਸ ਨੂੰ ਰਾਜਾ ਵੜਿੰਗ ਤੇ ਉਹਨਾਂ ਦੀ ਕੁਝ ਧਿਰ ਇਸ ਤਰੀਕੇ ਨਾਲ ਲੈ ਰਹੀ ਹੈ ਜਿੱਦਾਂ ਜੱਟਾਂ ਦੇ ਖਿਲਾਫ ਪ੍ਰਚਾਰ, ਕਿਉਂਕਿ ਉਹਨਾਂ ਨੇ ਸਵਾਲ ਕੀਤਾ ਵੀ ਕਿ ਪ੍ਰਧਾਨ ਵੀ ਹੈ, ਵਿਰੋਧੀ ਧਿਰ ਦਾ ਲੀਡਰ ਵੀ, ਜਨਰਲ ਸਕੱਤਰ ਵੀ ਤੇ ਮਹਿਲਾ ਵਿੰਗ ਦੀ ਪ੍ਰਧਾਨ ਵੀ, ਕਹਿੰਦੇ ਜਿਨ੍ਹਾਂ 'ਚ ਕੋਈ ਵੀ ਐਸਸੀ ਬੀਸੀ ਭਾਈਚਾਰੇ ਚੋਂ ਨਹੀਂਗਾ। ਸਾਡੀ ਉਹ ਤੁਸੀਂ ਕਹਿੰਦੇ ਹੋ 32-33% ਨੁਮਾਇੰਦਗੀ ਹੈ। ਪਾਰਟੀ ਦੇ ਹਵਾਲੇ ਨਾਲ ਸਵਾਲ ਹੈ ਔਰ ਉਸ ਪਲੇਟਫਾਰਮ ਤੇ ਜਿਹੜਾ ਵਿੰਗ ਹੀ ਇਸੇ ਮਸਲਿਆਂ ਲਈ ਬਣਿਆ, ਉਸ ਭਾਈਚਾਰੇ ਦੇ ਮਸਲਿਆਂ ਲਈ। ਫਿਰ ਦੱਸੋ ਜੀ, ਕਹਿੰਦੇ ਇਹਦੇ ਵਿੱਚ ਕੀ ਗਲਤ ਕਹਿਤਾ ਚੰਨੀ ਨੇ?
ਪੰਜਾਬ ਸਰਕਾਰ ਹੁਣ ਰਾਮ ਸਹਾਰੇ। ਪੰਜਾਬ ਸਰਕਾਰ ਨੇ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਜਿਵੇਂ ਹੁਣ ਐਲਾਨ ਤੋਂ ਬਾਅਦ, ਮੁੱਖ ਮੰਤਰੀ ਸਾਹਿਬ ਦੇ ਐਲਾਨ ਤੋਂ ਬਾਅਦ ਯੂ ਟਰਨ ਮਾਰਿਆ, ਉਹ ਵੀ ਪੂਰਾ 90 ਡਿਗਰੀ ਦਾ ਐ, ਮਤਲਬ ਕਿ ਪਹਿਲਾਂ ਇਸ ਹਾਈਪ ਤੇ ਜਾ ਕੇ ਗੱਲ ਕੀਤੀ ਕਿ ਲਓ ਜੀ ਲੱਭ ਗਏ 169 ਸਰੂਪ ਮਿਲ ਗਏ ਜੀ, ਤੇ ਜੀ ਹੁਣ ਅਸੀਂ ਜੀ ਮਤਲਬ ਬਾਕੀ ਵੀ ਲੱਭ ਲੈਣੇ, 139 ਤਾਂ ਜੀ ਹਿਸਾਬ ਕਿਤਾਬ ਹੀ ਨਹੀਂ ਮਿਲਿਆ ਜੀ। ਪਰ ਮੁੱਖ ਮੰਤਰੀ ਸਾਹਿਬ ਹੁਣ ਚੁੱਪ ਨੇ ਤੇ ਉੱਥੇ ਜਾ ਕੇ ਮੰਤਰੀ ਸਾਹਿਬ ਬੋਲੇ ਨੇ, ਨਾਲ ਮੈਂਬਰ ਪਾਰਲੀਮੈਂਟ ਵੀ ਖੜੇ ਨੇ, ਇੱਕ ਮੰਤਰੀ ਵੀ ਖੜੇ ਨੇ। ਹੁਣ ਇਸ ਯੂ ਟਰਨ ਤੋਂ ਬਾਅਦ ਕੀ ਅੱਜ ਅਚਾਨਕ ਇਹ ਫੈਸਲਾ ਇਸ ਲਈ ਲਿਆ ਜਾਂ ਇਹ ਪਹਿਲਾਂ ਤੋਂ ਯੋਜਨਾ ਦਾ ਹਿੱਸਾ ਸੀ ਕਿ ਹੁਣ ਪੰਜਾਬ 'ਚ ਰਾਮ ਦੇ ਨਾਂ ਤੇ ਸ਼ੋਅ ਕਰਾਵਾਂਗੇ? ਭਗਵਾਨ ਰਾਮ ਜੀ ਦੇ ਜੀਵਨ ਨੂੰ ਲੈ ਕੇ, ਉਹਨਾਂ ਦੀ ਜੀਵਨ ਦੀ ਕਾਰਗੁਜ਼ਾਰੀ ਨੂੰ ਲੈ ਕੇ, ਉਹਨਾਂ ਦੀ ਸਮਾਜ ਨੂੰ ਸੁਨੇਹੇ ਦੇਣ ਨੂੰ ਲੈ ਕੇ ਪੰਜਾਬ ਦੀ ਸਰਕਾਰ ਨੇ ਕੈਬਨਿਟ 'ਚ ਫੈਸਲਾ ਕੀਤਾ ਕਿ ਅਸੀਂ ਜੀ ਰਾਮ ਜੀ ਦੇ ਨਾਂ ਤੇ ਪੂਰੇ ਪੰਜਾਬ 'ਚ ਸ਼ੋਅ ਕਰਾਵਾਂਗੇ। ਕੀ ਇਹ ਮਹਿਜ ਇਤਫਾਕ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਪੰਥਕ ਮਸਲੇ ਤੇ ਘਿਰੀ ਹੈ ਤੇ ਦੂਸਰੇ ਪਾਸੇ ਉਹ ਰਾਮ ਜੀ ਦੇ ਸਹਾਰੇ ਧਰਨਾ ਚਾਹੁੰਦੀ ਹੈ? ਕੀ ਕੱਲ ਤੱਕ ਉਸ ਨੂੰ ਇਹ ਅੰਦਾਜ਼ਾ ਸੀ ਕਿ ਪੰਜਾਬ ਦੀ ਸਿੱਖ ਵੋਟ ਸਾਨੂੰ ਇਸ ਕਦਰ ਪਊਗੀ ਕਿ ਲਓ ਜੀ ਆਪਣਾ ਤਾਂ ਬੇੜਾ ਪਾਰ 2027 ਚ, ਪਰ ਉਹ ਬਾਜੀ ਪੁੱਠੀ ਪੈਂਦੀ ਦਿਖ ਰਹੀ ਹੈ? ਕੀ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਪੰਜਾਬ ਸਰਕਾਰ ਸਿੱਖ ਭਾਈਚਾਰੇ ਨੂੰ, ਸਿੱਖ ਕੌਮ ਨੂੰ, ਸਿੱਖ ਸੰਸਥਾਵਾਂ ਨੂੰ, ਨਾਨਕ ਨਾਮ ਲੇਵਾ ਸੰਗਤ ਨੂੰ, ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਆਸਥਾ ਰੱਖਣ ਵਾਲੀਆਂ ਧਿਰਾਂ ਨੂੰ ਨਿਰਾਸ਼ ਕਰ ਬੈਠੀ ਹੈ, ਨਾਰਾਜ਼ ਕਰ ਬੈਠੀ ਹੈ? ਉਮੀਦ ਤਾਂ ਪਹਿਲਾਂ ਵੀ ਨਹੀਂ ਸੀ, ਕਿਉਂਕਿ ਅਸੀਂ ਸਮੇਂ-ਸਮੇਂ ਦੀਆਂ ਸਰਕਾਰਾਂ ਤੋਂ ਧੋਖਾ ਖਾ ਚੁੱਕੇ ਹਾਂ। ਇਹੀ ਉਮੀਦ ਲੋਕਾਂ ਨੇ ਕੀਤੀ ਸੀ ਜਦੋਂ ਬੇਅਦਬੀ ਦੀਆਂ ਘਟਨਾ ਵਾਪਰੀਆਂ, akali dal ਦੀ ਸਰਕਾਰ ਸੀ ਜਨਾਬ, ਕਿ ਸ਼ਾਇਦ ਇਹ ਸਰਕਾਰ ਤਾਂ ਨਹੀਂ ਕੋਈ ਪੁੱਠਾ ਕਰ ਸਕਦੀ, ਇਹ ਇਨਸਾਫ ਦਿਵਾਊਗੀ। ਪਰ ਉਹ ਤਾਂ ਡੇਰਾ ਸਿਰਸਾ ਨੂੰ ਮਾਫੀ ਤੱਕ ਆ ਗਏ, ਉਹ ਤਾਂ ਜਥੇਦਾਰਾਂ ਨੂੰ ਘਰੇ ਬੁਲਾਉਣ ਤੱਕ ਆ ਗਏ ਹੈਂ, ਅਣਪਛਾਤੀਆਂ ਗੋਲੀਆਂ ਹੋ ਗਈਆਂ ਉਹਨਾਂ ਦੇ ਰਿਕਾਰਡ 'ਚ ਤਾਂ। ਫਿਰ ਲੋਕਾਂ ਦੀ ਉਮੀਦ ਜਾਗੀ, ਕੈਪਟਨ ਅਮਰਿੰਦਰ ਸਿੱਖ ਬਣ ਕੇ ਆਇਆ। ਮੁੱਖ ਮੰਤਰੀ ਬਣ ਕੇ ਵੀ, ਜੇ ਮੁੱਖ ਮੰਤਰੀ ਦੇ ਤੌਰ ਤੇ ਵੀ ਕੈਪਟਨ ਅਮਰਿੰਦਰ ਸਹੀ ਰੋਲ ਨਿਭਾਉਂਦੇ ਤਾਂ ਅੱਜ ਕੌਮ ਨੂੰ, ਪੰਜਾਬ ਨੂੰ ਇਨਸਾਫ ਮਿਲਿਆ ਹੁੰਦਾ ਇਸ ਬੇਅਦਬੀਆਂ ਦੇ ਮਾਮਲੇ 'ਚ। ਸਿੱਖ ਬਣ ਕੇ ਵਿਚਰਨਾ ਤਾਂ ਬਹੁਤ ਦੂਰ ਦਾ ਘਰ ਹੈ ਜਨਾਬ ਤੁਹਾਡੇ ਲਈ।
ਸੋ ਇਸ ਲਈ ਉੱਥੇ ਅਸੀਂ ਅਮਰਿੰਦਰ ਸਿੰਘ ਦੀ ਸਰਕਾਰ 'ਚ ਵੀ ਧੋਖਾ ਖਾ ਗਏ। ਫਿਰ ਲੋਕਾਂ ਨੂੰ ਲੱਗਿਆ ਕਿ ਇਹ ਵਾਅਦਾ ਕੇਜਰੀਵਾਲ ਨੇ ਕਰਤਾ ਜੀ, ਕੇਜਰੀਵਾਲ ਬਦਲਾਅ ਦਾ ਚਿਹਰਾ ਹੈ ਜੀ, ਇਨਸਾਫ ਦਾ ਚਿਹਰਾ ਹੈ ਜੀ, ਇਹ ਸਵਰਾਜ ਦੀਆਂ ਗੱਲਾਂ ਕਰਦਾ ਹੈ ਜੀ, ਇਹ ਲੋਕਪਾਲ ਦੀਆਂ ਗੱਲਾਂ ਕਰਦਾ ਜੀ, ਇਹ ਅੰਦੋਲਨ ਚੋਂ ਜਨਮਿਆ ਜੀ, ਇਹ ਚੱਪਲਾਂ ਪਾਈ ਤੁਰੀ ਫਿਰਦਾ ਜੀ, ਇਹ ਝੱਗਾ ਚੈੱਕ ਵਾਲਾ ਪਾ ਲੈਂਦਾ ਜੀ, ਇਹਨੂੰ ਖੰਘ ਵੀ ਸਾਡੇ ਵਾਂਗੇ ਹੁੰਦੀ ਹੈ ਜੀ, ਇਹ ਤਾਂ ਮਫਲਰ ਜਿਹਾ ਲਪੇਟੀ ਫਿਰਦਾ, ਬੜਾ ਸਧਾਰਨ ਬੰਦਾ, ਵੈਗਨਾਰ 'ਚ ਤੁਰਦਾ, ਰੋਟੀ ਵਾਲਾ ਡੱਬਾ ਘਰੋਂ ਲਿਆਉਂਦਾ, ਇਹ ਪੰਜਾਬ ਨੂੰ ਇਨਸਾਫ ਦਊਗਾ। ਤੇ bhagwant mann ਇਨਕਲਾਬ ਕਿ ਭਗਤ ਸਿੰਘ ਵਾਂਗ ਪੰਜਾਬ ਲਈ ਕੁਰਬਾਨ ਹੋ ਜਾਊਗਾ। ਚੁਣ ਲਓ, ਚੁਣ ਬੈਠੇ। ਆਪਾਂ ਸਾਰੇ ਉਹਦੇ ਵਿੱਚ ਗੁਨਾਹਗਾਰ ਹਾਂ ਭਰਾਵਾ। ਸਭ ਨੂੰ ਉਮੀਦ ਸੀ ਕਿ ਪਹਿਲੇ ਇੰਨੇ ਦਾਗੀ ਹੋ ਗਏ, ਇੰਨੇ ਮਤਲਬ ਦਰਦ ਹੋ ਗਏ ਕਿ ਉਹਨਾਂ ਨੂੰ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਮਸਲਿਆਂ ਦਾ ਪਹਾੜਾ ਵੀ ਪੜ੍ਹਨਾ ਨਹੀਂ ਆਇਆ। ਇਹ ਚੁਣ ਬੈਠੇ ਤੇ ਚੁਣੇ। ਇਹਨਾਂ ਨੇ ਬੇਅਦਬੀ ਵਾਲੇ ਮਾਮਲੇ ਤਾਂ ਉਂਗਲ ਕੀ ਧਰਨੀ ਸੀ। ਇਹਨਾਂ ਨੂੰ ਲੱਗਿਆ ਕਿ ਉਸ ਮਾਮਲੇ 'ਚ ਹੱਥ ਪਾਏ ਆ ਅਸੀਂ, ਹੁਣ ਹੱਥ ਸਾੜ ਨਾ ਬੈਠੀਏ, ਆਪਾਂ ਮੋੜਾ ਇੱਧਰ ਨੂੰ ਕੱਟੀਏ ਕਿ ਸ਼ਾਇਦ ਇਹ ਸੇਫ ਗੇਮ ਹੈ। ਲਾਪਤਾ ਸਰੂਪਾਂ ਦੇ ਮਾਮਲੇ 'ਚ ਸ਼੍ਰੋਮਣੀ ਕਮੇਟੀ ਵੀ ਘਿਰਦੀ ਹੈ, ਘਿਰਦੀ ਤਾਂ ਉਸ ਮਾਮਲੇ 'ਚ ਵੀ ਫਿਰ ਘੇਰ ਲੈਂਦੇ, akali dal ਘਿਰਦਾ ਉਹ 'ਚ ਘੇਰ ਲੈਂਦੇ, ਕੈਪਟਨ ਦੀ ਸਰਕਾਰ ਘਿਰਦੀ ਹੈ, ਘੇਰ ਲੈਂਦੇ। ਪਰ ਨਹੀਂ, ਇਹਨਾਂ ਨੂੰ ਲੱਗਿਆ ਕਿ ਉਹ ਮਾਮਲਾ ਜਦੋਂ ਡੇਰੇ ਨਾਲ ਜਾ ਕੇ ਜੁੜੂਗਾ, ਕਿਤੇ ਐਂ ਨਾ ਹੋਵੇ ਕਿ ਡੇਰੇ ਵਾਲੀ ਵੋਟ ਵੋਟ ਸਾਡਾ ਵੀ ਨੁਕਸਾਨ ਹੋ ਜਾਵੇ, ਇੱਧਰ ਨੂੰ ਹੱਥ ਪਾਓ। ਇਹ ਸਿੱਧੀ ਸ਼੍ਰੋਮਣੀ ਕਮੇਟੀ ਘਿਰੂਗੀ। ਸ਼੍ਰੋਮਣੀ ਕਮੇਟੀ ਜਦੋਂ ਫਸੂਗੀ, ਘਿਰੂਗੀ, ਤਾਂ ਹੋਰ ਜਿਹੜੀ ਮਾੜੀ ਮੋਟੀ ਇਹਨਾਂ ਨਾਲ ਧਿਰਾਂ ਹੈਗੀਆਂ ਉਹ ਵੀ ਸਾਡੇ ਕੰਨੀ ਆ ਜਾਣਗੇ। ਲਓ ਜੀ, ਸੱਚਾ ਸਿੱਖ ਤਾਂ ਹੁਣ ਭਗਵੰਤ ਮਾਨ ਤੋਂ ਭਗਵੰਤ ਸਿੰਘ ਮਾਨ ਬਣ ਗਿਆ। ਪਰ ਨਹੀਂ, ਉਹ ਖੇਡ ਪੁੱਠੀ ਪੈਂਦੀ ਦਿਖਣ ਲੱਗ ਪਈ ਜਦੋਂ ਬੰਗੇ ਵਾਲਾ ਮਾਮਲਾ ਸਾਹਮਣੇ ਆ ਗਿਆ। ਨਾਭ ਕੰਵਲ ਰਾਜਾ ਸਾਹਿਬ ਉਸ ਸਥਾਨ ਦੇ ਹਵਾਲੇ ਨਾਲ ਕਹਿੰਦੇ ਜੀ 169 ਸਰੂਪ, 139 ਦਾ ਕੋਈ ਰਿਕਾਰਡ ਨਹੀਂ। ਮੁੱਖ ਮੰਤਰੀ ਸਾਹਿਬ ਨੇ ਮਾਘੀ ਦੀ ਸਟੇਜ ਤੋਂ ਐਲਾਨ ਕੀਤਾ, ਮਿਲ ਗਏ ਸਰੂਪ। ਅਸੀਂ ਤਾਂ ਸ਼੍ਰੋਮਣੀ ਕਮੇਟੀ ਨੂੰ ਪਹੁੰਚਦੇ ਕਰ ਦੇਣੇ ਆ। ਮੈਂ ਕੱਲ੍ਹ ਵੀ ਗੱਲ ਕਰ ਰਿਹਾ ਸੀ, ਮੈਂ ਅੱਜ ਵੀ ਗੱਲ ਕਰ ਰਿਹਾ ਕਿ ਇਹ ਸਵਾਲ ਅਜੇ ਖੜ੍ਹਾ ਹੈ ਕਿ ਕੀ ਉੱਥੇ ਮਰਿਆਦਾ ਅਕਾਲ ਤਖਤ ਸਾਹਿਬ ਵਾਲੀ ਹੈ, ਸਿੱਖ ਰਹਿਤ ਮਰਿਆਦਾ ਅਨੁਸਾਰ ਸਾਰੀਆਂ ਗਤੀਵਿਧੀਆਂ ਹੁੰਦੀਆਂ। ਇਹ ਸਵਾਲ ਇਕੱਲੇ ਨਾਭ ਕਮਲ ਰਾਜਾ ਸਾਹਿਬ ਨਾਲ ਸੰਬੰਧਿਤ ਨਹੀਂ, ਹੋਰ ਕਿੰਨੀਆਂ ਸਥਾਨ ਅਜਿਹੇ ਨੇ ਜਿਨ੍ਹਾਂ ਨਾਲ ਸਵਾਲ ਖੜ੍ਹਾ ਹੈ। ਇਹ ਸਵਾਲ ਤਾਂ ਪੰਜਾਬ ਤੋਂ ਬਾਹਰੋਂ ਤਖਤਾਂ ਤੱਕ ਖੜ੍ਹਾ ਹੈ, ਪਰ ਇਹ ਬਿਲਕੁਲ ਪੈਰਲਲ ਇੱਕ ਵੱਖਰਾ ਤੇ ਪੁਰਾਤਨ ਤੁਰਿਆ ਆਉਂਦਾ ਸਵਾਲ ਹੈ। ਪਰ ਮੌਜੂਦਾ ਸਵਾਲ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਦੋਹਰਾ ਸੀ। ਇੱਕ ਸਵਾਲ ਕਿ ਸਰੂਪ ਗਏ ਤਾਂ ਗਏ ਕਿੱਥੇ, ਜੇ ਪੈਸੇ ਦਾ ਵੀ ਖੇਲ ਕੀਤਾ ਤਾਂ ਕਿਹਨੇ ਕੀਤਾ, ਕਿਉਂ ਕੀਤਾ। ਦੂਜਾ ਸਵਾਲ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗਏ ਕਿ ਉੱਥੇ ਅਦਬ ਨਾਲ ਉਹਨਾਂ ਦੀ ਬਾਣੀ ਦਾ ਪਾਠ ਹੁੰਦਾ ਹੈ, ਪ੍ਰਕਾਸ਼ ਹੁੰਦੇ ਨੇ, ਨਿਤਨੇਮ ਹੁੰਦਾ ਹੈ, ਜਾਂ ਉੱਥੇ ਕੋਈ ਅਦਬ ਸਤਿਕਾਰ ਨਹੀਂ ਹੁੰਦਾ, ਇਸ ਨੂੰ ਲੈ ਕੇ ਜ਼ਿਆਦਾ ਚਿੰਤਾ ਸੀ।
ਹੁਣ ਜੇ ਇਹ ਉਹ ਸਰੂਪ ਹਨ ਵੀ, ਵੈਸੇ ਤਾਂ ਮੰਤਰੀ ਸਾਹਿਬ ਕਿਹਾ ਹੈ ਕਿ ਹੁਣ ਰਿਕਾਰਡ ਦਰੁਸਤ ਹੋ ਗਿਆ, ਕਮਾਲ ਆ ਵੀ, ਸਿੱਟ ਦੇ 2 ਦਿਨ ਪਹਿਲਾਂ ਰਿਕਾਰਡ ਦਰੁਸਤ ਨਹੀਂ, ਤੁਹਾਡੇ ਜਾਣਾ ਰਿਕਾਰਡ ਦਰੁਸਤ ਹੋ ਗਿਆ। ਇਹ ਰਿਕਾਰਡ ਵੋਟ ਬੈਂਕ ਕਰਕੇ ਦਰੁਸਤ ਹੋਇਆ। ਜੇ ਹਨ ਵੀ ਉਹ ਸਰੂਪ, ਤਾਂ ਕੀ ਇੱਥੇ ਬੇਅਦਬੀ ਵਾਲਾ ਮਸਲਾ ਹੈ? ਜੇ ਨਹੀਂ ਹੈ, ਫਿਰ ਇਸ ਘੇਰੇ 'ਚ ਸ਼੍ਰੋਮਣੀ ਕਮੇਟੀ ਤੇ ਇੱਥੇ ਲਿਆਉਣ ਦਾ ਤਰੀਕਾ ਕਾਰ ਸਿਰਫ ਇੰਨਾ ਸਵਾਲ ਹੋਣਾ ਚਾਹੀਦਾ ਸੀ। ਬਰਾਮਦਗੀ ਦਾ ਤਾਂ ਐਂ ਦਿਖਾਇਆ ਕਿ ਜਿਵੇਂ ਲੁਕੋ ਕੇ ਰੱਖੇ ਹੋਣ ਅਗਲੇ ਨੇ ਕਿਤੇ ਗੱਠ ਬੰਨ੍ਹ ਕੇ ਰੱਖਤੇ। ਸੋ ਜਦੋਂ ਅਦਬ ਸਤਿਕਾਰ ਨਾਲ ਪ੍ਰਕਾਸ਼ ਹੋ ਰਿਹਾ, ਪਾਠ ਹੋ ਰਿਹਾ, ਫਿਰ ਸਵਾਲ ਇਹ ਸੀ ਕਿ ਜੇ ਅੰਕੜਿਆਂ ਦਾ ਮਿਲਾਨ ਨਹੀਂ ਹੈ, ਫਿਰ ਇਹ ਖੇਡ ਕੀਤਾ ਕਿਹਨੇ? ਮੱਕੜ ਦੇ ਟਾਈਮ 'ਚ ਹੋਇਆ? ਕਿਹਦੇ ਟਾਈਮ 'ਚ ਹੋਇਆ? ਕਿਵੇਂ ਹੋਇਆ? ਇਹ ਉਹ ਸਰੂਪਾਂ 'ਚੋਂ ਹਨ ਵੀ ਜਾਂ ਹੋਰ ਵੀ ਇਹ ਤੋਂ ਪਹਿਲਾਂ ਇਦਾਂ ਹੁੰਦਾ ਰਿਹਾ, ਜਾਂ ਸੱਚਮੁੱਚ ਇਹ ਸਹੀ ਜਿਵੇਂ ਅਗਲੇ ਕਹਿੰਦੇ ਸਾਡੇ ਕੋਲ ਤਾਂ ਰਸੀਦਾਂ ਪਈਆਂ ਨੇ ਜੀ, ਸਾਡੀਆਂ ਆਪਣੀਆਂ ਵੀ ਪਈਆਂ ਨੇ, ਉਹਨਾਂ ਦੀ ਪਈਆਂ, ਜਿਹੜੇ ਪਹਿਲਾਂ ਨੇ ਉਹ ਪਹਿਲਾਂ ਦੀਆਂ ਸਾਰੇ ਕੁਝ ਛਪਦੇ ਸੀ। ਸੋ ਅਗਲੇ ਨੇ ਤਾਂ ਹਿਸਾਬ ਚੱਕੀ ਫਿਰਦੇ ਨੇ, ਪਰ ਤੁਹਾਡੀ ਸਿੱਟ ਨੂੰ ਉਹ ਹਿਸਾਬ ਸਮਝ ਨਹੀਂ ਆਇਆ ਤੇ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ। ਹੁਣ ਘਰੇ ਜੋੜ ਘਟਾ ਲਾਇਆ, ਜੋੜ ਘਟਾ ਇਸ ਗੱਲ ਦਾ ਲਾਇਆ ਕਿ ਜੀ ਵੋਟ ਖੁਸਕ ਜੂਗੀ, ਕਿ ਲਓ ਜੀ ਸਿੱਖ ਵੋਟ ਤਾਂ ਆਵੇ ਨਾ ਆਵੇ, ਪਰ ਕਿਤੇ ਇਹ ਨਾ ਹੋਵੇ ਕਿ ਇਸ ਸਥਾਨ ਨਾਲ ਜੁੜੀ ਵੋਟ ਚਲੀ ਜਾਵੇ, ਕਿਤੇ ਇਹ ਨਾ ਹੋਵੇ ਕਿ ਇਸ ਸਥਾਨ ਨਾਲ ਸੰਬੰਧਿਤ NRI, ਵੈਸੇ ਤਾਂ NRI ਪਹਿਲਾਂ ਹੀ ਬਹੁਤ ਨਾਰਾਜ਼ ਤੇ ਨਿਰਾਸ਼ ਤੁਰੇ ਫਿਰਦੇ ਨੇ, ਕਿਤੇ ਹੋਰ ਸਾਥ ਨਾ ਛੱਡ ਜਾਣ। ਕੀ ਇਹ ਫਿਕਰ ਪਿਆ ਕਿ ਵੀ ਇਹਦਾ ਅਸਰ ਉਹ ਸਾਰੇ ਹਲਕਿਆਂ 'ਚ ਜਾਣਾ ਜਿੱਥੇ ਜਿੱਥੇ ਇਸ ਸਥਾਨ ਨਾਲ ਸੰਬੰਧਿਤ ਸ਼ਰਧਾਲੂ ਹੈਗੇ ਨੇ। ਹੁਣ ਸਿੱਖ ਭਾਈਚਾਰਾ ਤੁਹਾਡੀ ਇਸ ਗਤੀਵਿਧੀ ਤੋਂ ਕਿ ਤੁਸੀਂ ਕਿਹਾ ਕੁਛ ਤੇ ਕੀਤਾ ਕੁਛ, ਕੀ ਇਹ ਵੀ ਬੇਅਦਬੀ ਦੀ ਕੈਟਾਗਰੀ 'ਚ ਆਉਂਦਾ ਕਿ ਤੁਹਾਨੂੰ ਵੀ ਹੁਣ ਬਾਦਲ ਕੈਪਟਨ ਦੀ ਕੈਟਾਗਰੀ 'ਚ ਖੜਾ ਕਰ ਲਈਏ? ਜਿੱਥੇ ਇਹ ਸਵਾਲ ਹੈ ਉੱਥੇ ਹੁਣ ਤੁਸੀਂ ਇਸ ਨੂੰ ਪੈਚ ਅਪ ਕਰ ਰਹੇ ਹੋ, ਇਸ ਨੂੰ ਡੈਮੇਜ ਕੰਟਰੋਲ ਕਰ ਰਹੇ ਹੋ, ਤੁਸੀਂ ਯੂ ਟਰਨ ਮਾਰ ਰਹੇ ਹੋ। ਹੈਂ, ਹਰਪਾਲ ਚੀਮਾ ਜੀ, ਹਰਜੋਤ ਬੈਂਸ ਜੀ, ਹੈਂ, ਮਾਲਵਿੰਦਰ ਕੰਗ ਜੀ ਚਲੇ ਗਏ ਤੇ ਕਹਿੰਦੇ ਜੀ ਕੁਛ ਨਹੀਂ, ਰਿਕਾਰਡ ਸਾਰਾ ਸਹੀ ਹੈ ਜੀ, ਮਸਲਾ ਹੀ ਨਹੀਂ ਕੋਈ, ਭੁਲੇਖਾ ਸੀ ਜੀ ਉਹ ਤਾਂ। ਹੁਣ ਇਹ ਭੁਲੇਖਾ ਤੁਹਾਡਾ ਦੂਰ ਹੋ ਗਿਆ ਕਿ ਭਗਵੰਤ ਸਿੰਘ ਮਾਨ ਦਾ ਵੀ ਦੂਰ ਹੋ ਗਿਆ, ਕਿ ਮਨੀਸ਼ ਸਿਸੋਦੀਆ ਦੇ ਭੁਲੇਖੇ ਦੂਰ ਕਰਨਾ ਸਾਰੇ ਮਸਲੇ ਹੱਲ ਹੋ ਗਏ? ਇਹ ਬੈਠਕ ਡਾਕਟਰ ਸੁੱਖੀ ਔਰ ਮਨੀਸ਼ ਸਿਸੋਦੀਆ ਤੋਂ ਬਾਅਦ ਹੀ ਕਿਉਂ ਮਿਲਾਨ ਹੋ ਗਿਆ? bhagwant mann ਸ਼ਾਮਲ ਹਨ ਜਾਂ ਨਹੀਂ? ਉਹਨਾਂ ਨੂੰ ਇਸ ਦਾ ਹਿੱਸਾਕਾਰ ਬਣਾਇਆ ਜਾ ਰਿਹਾ ਕਿ ਨਹੀਂ? ਇਹ ਸਾਰੇ ਸਵਾਲ ਖੜੇ ਨੇ। ਪਰ ਜਿੱਥੇ ਇਸ ਮਸਲੇ ਤੇ ਸਰਕਾਰ ਨੂੰ ਲੱਗ ਰਿਹਾ ਕਿ ਸਾਡੀ ਫਜ਼ੀਹਤ ਵੀ ਹੋ ਗਈ, ਅਸੀਂ ਪੰਥਕ ਤੌਰ ਤੇ ਹੁਣ ਘਿਰ ਵੀ ਗਏ, ਸਾਡੇ ਲਈ ਨਵੀਂ ਚੁਣੌਤੀ ਵੀ ਖੜੀ ਹੋ ਗਈ, ਉਧਰੋਂ ਵੀ ਸਾਡਾ ਵੋਟ ਬੈਂਕ ਦਾ ਨੁਕਸਾਨ ਹੋ ਗਿਆ, ਇੱਧਰ ਜਿਹੜੀ ਆਉਣ ਦੀ ਉਮੀਦ ਸੀ ਉਹ ਵੀ ਆਉਣ ਦੀ ਨਹੀਂ। ਇਸ ਲਈ ਹੁਣ ਪੰਜਾਬ ਦੇ 33-34% ਜਿਹੜਾ ਹਿੰਦੂ ਭਾਈਚਾਰਾ ਹੈ, ਜਿਹਨੂੰ ਸ਼ਹਿਰੀ ਵਰਗ ਕਹਿੰਦੇ ਆ, ਜਿਹਨੂੰ ਕਹਿੰਦੇ ਜੀ, ਕਦੇ ਕਹਿੰਦੇ ਬੀਜੇਪੀ ਨਾਲ ਜਾਊ ਜੀ, ਕਦੇ ਕਹਿੰਦੇ ਇਹ ਜੀ ਇਹ ਤਾਂ ਕਾਂਗਰਸ ਨਾਲ ਹੈਗਾ ਜੀ, ਨਹੀਂ ਜੀ ਟੁੱਟ ਗਿਆ ਜੀ, ਹੁਣ ਬੀਜੇਪੀ ਲੈ ਗਈ ਜੀ ਜਦੋਂ ਮੰਦਿਰ ਬਣ ਗਿਆ ਜੀ, ਆ ਬੜਾ ਕੁਛ।
ਉਸ ਦੇ ਉੱਤੇ ਹੁਣ ਆਮ ਆਦਮੀ ਪਾਰਟੀ ਦੀ ਅੱਖ ਹੈ ਤੇ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਇਹਦੇ ਸਹਾਰੇ ਤਰ ਜਾਂਗੇ। ਜਦੋਂ 117 ਚੋਂ 92 ਜਿੱਤੇ ਤਾਂ ਹਰ ਹਲਕੇ ਚੋਂ, ਹਰ ਵਰਗ ਚੋਂ, ਹਰ ਭਾਈਚਾਰੇ ਚੋਂ, ਹਰ ਫਿਰਕੇ ਚੋਂ, ਹਰ ਜਾਤ ਪਾਤ ਦੇ ਆਧਾਰ ਨੂੰ ਪਰਾਂ ਰੱਖ ਕੇ ਪੰਜਾਬ ਨੇ ਵੋਟਾਂ ਪਾ ਕੇ ਤੁਹਾਡੇ 92 ਜਿਤਾਏ ਨੇ। ਤੇ ਹੁਣ ਤੁਸੀਂ ਸਾਡੇ ਨਾਲ ਹਿੰਦੂ ਸਿੱਖ ਖੇਡੋਗੇ, ਕਦੇ ਸਾਡੀਆਂ ਧਾਰਮਿਕ ਭਾਵਨਾਵਾਂ ਨਾਲ ਖੇਲੋਗੇ ਕਿ ਲਓ ਜੀ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ ਤੇ, ਕਦੇ ਅਸੀਂ ਰਾਮ ਜੀ ਦੇ ਨਾਂ ਤੇ ਖੇਡਾਂਗੇ। ਕਮਾਲ ਹੈ ਬਈ। ਪੰਜਾਬ ਸਰਕਾਰ ਹੁਣ ਰਾਮ ਦੇ ਸਹਾਰੇ ਆਉਣਾ ਚਾਹੁੰਦੀ ਹੈ। ਬਿਲਕੁਲ ਜੀ, ਮੈਂ ਕਿਉਂ ਕਹਿ ਰਿਹਾ, ਕੈਬਨਿਟ 'ਚ ਫੈਸਲਾ ਕੀਤਾ ਤੁਸੀਂ ਅੱਜ, ਅਚਾਨਕ ਚੇਤੇ ਆ ਗਏ ਰਾਮ ਜੀ, ਅਚਾਨਕ ਰਾਮ ਜੀ ਦੀ ਯਾਦ ਆ ਗਈ। ਬੀਜੇਪੀ ਵਾਲੀ ਲਾਈਨ ਟੋ ਕਰਨੀ ਹੈ, ਪਾੜ ਪਾਉਣਾ ਹੈ ਰਾਮ ਜੀ ਦੇ ਨਾਂ ਤੇ, ਵਿਗਾੜ ਪਾਉਣਾ ਰਾਮ ਜੀ ਦੇ ਨਾਂ ਤੇ, ਜਾਂ ਸੱਚਮੁੱਚ ਉਹਨਾਂ ਦੀ ਵਿਚਾਰਧਾਰਾ ਲੈ ਕੇ ਜਾਣ ਦੀ ਮਨਸ਼ਾ ਹੈ, ਜਾਂ ਇਹ ਉਸ ਡੈਮੇਜ ਕੰਟਰੋਲ ਦੇ ਬਰਾਬਰ ਇਹ ਨਵੀਂ ਚਰਚਾ ਛੇੜਨ ਦੇ ਲਈ, ਉਧਰੋਂ ਧਿਆਨ ਹਟਾਉਣ ਦੇ ਲਈ, ਇੱਧਰ ਧਿਆਨ ਲਾਉਣ ਦੇ ਲਈ। ਕਮਾਲ ਹੈ ਜਨਾਬ, ਕੀ ਸੋਚ ਕੇ। ਚਲੋ ਮੈਂ ਰਿਪੋਰਟ ਪੂਰੀ ਰੱਖ ਦਿੰਦਾ। ਅੱਜ ਪੰਜਾਬ ਸਰਕਾਰ ਨੇ ਫੈਸਲਾ ਲਿਆ ਆਪਣੀ ਕੈਬਨਿਟ 'ਚ ਕਿ ਅਸੀਂ ਰਾਮ ਜੀ ਦੇ ਨਾਮ ਤੇ ਸ਼ੋਅ ਕਰਾਵਾਂਗੇ। ਪੂਰੇ ਸੂਬੇ 'ਚ 40 ਜਗ੍ਹਾ ਤੇ ਅਜਿਹੇ ਸ਼ੋਅ ਹੋਣਗੇ। ਕੈਬਨਿਟ 'ਚ ਫੈਸਲਾ ਹੋਇਆ। 1000 ਯੋਗਾ ਟੀਚਰ ਵੀ ਭਰਤੀ ਕਰਾਂਗੇ। ਇਹ ਲਾਈਨ ਕਿਹਦੇ ਵਾਲੀ ਹੈ, ਸਭ ਨੂੰ ਸਮਝ ਆਉਂਦੀ ਹੈ। ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਵਿੱਚ ਸਰਕਾਰ ਨੇ ਵੱਡਾ ਫੈਸਲਾ ਲੈ ਕੇ ਪੂਰੇ ਸੂਬੇ 'ਚ ਰਾਮ ਜੀ ਦੇ ਜੀਵਨ ਤੇ ਆਧਾਰਿਤ ਹਮਾਰੇ ਰਾਮ, ਇਹ ਪੰਜਾਬ ਹੈ, ਸਾਡੇ ਰਾਮ ਵੀ ਨਹੀਂ ਰੱਖ ਹੋਇਆ ਤੋਂ ਨਾਮ, ਹਮਾਰੇ ਰਾਮ ਨਾਟਕ ਨੂੰ 40 ਸਥਾਨਾਂ ਤੇ ਕਰਵਾਏ ਜਾਣਗੇ। ਇਨ ਸ਼ੋਆਂ ਵਿੱਚ ਦੇਸ਼ ਭਰ ਦੇ ਨਾਮੀ ਕਲਾਕਾਰ ਆਪਣੀ ਪੇਸ਼ਕਾਰੀ ਕਰਨਗੇ। ਇਹ ਜਾਣਕਾਰੀ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਹੈ। ਉੱਥੇ ਹੀ ਸਰਕਾਰ 1000 ਯੋਗਾ ਟੀਚਰਾਂ ਦੀ ਵੀ ਭਰਤੀ ਕਰੇਗੀ। ਇਸ ਦੇ ਨਾਲ ਹੀ ਜਨਤਕ ਖੇਤਰਾਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਜੁੜੇ ਫੈਸਲੇ ਵੀ ਹੁਣ ਡੀਸੀ ਦੀ ਅਗਵਾਈ ਵਾਲੀ ਕਮੇਟੀ ਕਰਿਆ ਕਰੇਗੀ, ਤਾਂ ਕਿ ਇਸ ਪ੍ਰਕਿਰਿਆ 'ਚ ਤੇਜ਼ੀ ਆ ਸਕੇ। ਹੁਣ ਜਨਤਕ ਜ਼ਮੀਨਾਂ ਦੇ ਮਾਮਲੇ 'ਚ ਨਿਯਮ ਬਦਲੇ ਨੇ। ਜਨਤਕ ਜ਼ਮੀਨਾਂ ਤੋਂ ਮਤਲਬ ਜਿਹੜੀਆਂ ਮਤਲਬ ਕਿ ਜਿਵੇਂ ਵਿਭਾਗੀ ਜ਼ਮੀਨਾਂ ਦਾ ਮਸਲਾ ਹੈ, ਹੈ ਨਾ, ਉਹ ਸਾਂਝੀਆਂ ਥਾਵਾਂ ਦਾ ਮਸਲਾ ਹੈ, ਉਸ ਦੇ ਉੱਤੇ ਹੁਣ ਦੇਖਦੇ ਹਾਂ ਕੀ ਪ੍ਰਤੀਕਿਰਿਆਵਾਂ ਆਉਂਦੀਆਂ। ਇਹ ਪਹਿਲੂ ਵੀ ਹੈਗਾ। ਕੱਚੇ ਰਾਹਾਂ ਵਾਲਾ ਮਸਲਾ, ਕਿਉਂ ਆਈਂ ਜੀ ਕਲੋਨੀਆਂ 'ਚ ਆ ਜਾਂਦੇ ਸੀ ਕੁਛ, ਉਸ ਨੂੰ ਲੈ ਕੇ ਵੀ ਲੋਕਲ ਬਾਡੀ ਦੇ ਨੂੰ ਪੈਸੇ ਮਿਲਿਆ ਕਰਨਗੇ। ਹੈਂ, ਹੁਣ ਪ੍ਰੋਜੈਕਟ 'ਚ 3 ਸਾਲ ਦੀ ਮਿਲੇਗੀ ਐਕਸਟੈਂਸ਼ਨ ਕਹਿੰਦੇ ਜੀ, ਹੈ ਨਾ। ਪੰਜਾਬ ਸਰਕਾਰ ਨੇ ਪਾਪਰਾ ਐਕਟ ਦੇ ਤਹਿਤ ਕਲੋਨੀਲਾਈਜ਼ਰ ਵਾਲੇ ਮਾਮਲਿਆਂ 'ਚ FAR ਦਾ ਰੇਟ ਘੱਟ ਕਰ ਦਿੱਤਾ ਕਹਿੰਦੇ, ਫਲੋਰ ਏਰੀਆ ਰੇਸ਼ੋ ਜਿਹੜੀ ਕਹਿੰਦੇ ਆ। 4 ਹਸਪਤਾਲਾਂ ਵਾਲਾ ਬਾਬਾ ਫਰੀਦ ਯੂਨੀਵਰਸਿਟੀ ਦੇ ਅਧੀਨ ਕਰਤੇ ਹੈਂ। ਤੇ ਇਸੇ ਤਰ੍ਹਾਂ 1000 ਨਵੇਂ ਯੋਗਾ ਟੀਚਰ ਭਰਤੀ ਕਰਨ ਦਾ ਫੈਸਲਾ ਕਰ ਲਿਆ। ਪੰਜਾਬ ਸਿਵਲ ਸਰਵਿਸ ਯੋਗਤਾ ਨਿਯਮ ਤੈਅ ਕਰ ਲਏ ਹੈਂ। ਐਕਸਾਈਜ਼ ਤੇ ਟੈਕਸ ਵਿਭਾਗ ਸਰਵਿਸ ਰੂਲ ਦੇ ਤਹਿਤ ਕੁਝ ਬਦਲਾਅ ਕੀਤੇ ਨੇ। ਕਿਸਾਨਾਂ ਦੀ ਅਦਾਇਗੀ ਸੰਬੰਧੀ ਕੁਝ ਫੈਸਲੇ ਲਏ ਨੇ। ਬਾਗਬਾਨੀ ਖੇਤਰ ਦੇ ਮਾਮਲੇ 'ਚ 40 ਸ਼ਹਿਰਾਂ 'ਚ ਰਾਮ ਜੀ ਦੇ ਨਾਮ ਤੇ ਸ਼ੋਅ, ਹਮਾਰੇ ਰਾਮ, ਸਾਡੇ ਰਾਮ ਨਹੀਂ, ਪੰਜਾਬ ਸਰਕਾਰ ਹੁਣ ਰਾਮ ਸਹਾਰੇ। ਪੰਥਕ ਮਸਲਾ ਇੱਕ ਹੋਰ ਚੁਣੌਤੀ ਬਣ ਕੇ ਸਾਹਮਣੇ ਆ ਖਲੋਤਾ ਹੈ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਵਾਦ ਦਾ ਮਾਮਲਾ, ਉੱਥੇ ਸਰਕਾਰੀ ਕੰਟਰੋਲ ਦੇ ਆਧਾਰ ਤੇ ਕਿਹੜੇ ਸਿੱਖ ਨੁਮਾਇੰਦੇ ਕਿੱਧਰ ਤੁਲ ਰਹੇ ਨੇ, ਕਿਹੜੀ ਤੱਕੜੀ 'ਚ ਤੁਲ ਰਹੇ ਨੇ, ਇਹ ਮਾਮਲਾ ਇੱਕ ਵਾਰ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਆਇਆ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਬਣਾਉਣ ਦੇ ਲਈ ਕਹਿੰਦੇ ਜੀ ਜਗਦੀਸ਼ ਸਿੰਘ ਝੀਂਡਾ ਕਹਿੰਦੇ ਕਿ ਮੈਂ ਲੰਬੀ ਲੜਾਈ ਲੜੀ, ਦਹਾਕਿਆਂ ਬੱਧੀ, 2 ਦਹਾਕਿਆਂ ਤੋਂ ਬਾਅਦ ਦੀ ਲੜਾਈ ਲੜੀ, ਤੇ ਅੱਜ ਜਦੋਂ ਕਹਿੰਦੇ ਵੱਖਰੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਤਾਂ ਉਹ ਸਰਕਾਰ ਦੀ ਝੋਲੀ ਪੈ ਗਈ। ਉਹਦੇ ਵਿੱਚ ਕਹਿੰਦੇ ਜੀ ਦਾਦੂਵਾਲ ਹੋਰੀ ਗੁਰਦਾਸਪੁਰ ਤੋਂ ਆ ਕੇ ਦਖਲ ਦੇਈ ਜਾਂਦੇ ਨੇ। ਇਸ ਮਾਮਲੇ ਦੀ ਲੰਬੀ ਚੌੜੀ ਸ਼ਿਕਾਇਤ ਲੈ ਕੇ ਜਗਦੀਸ਼ ਸਿੰਘ ਝੀਂਡਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਨੇ। ਬਿਲਕੁਲ ਜੀ, ਅੰਮ੍ਰਿਤਸਰ ਸਾਹਿਬ ਸਥਿਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜੁੜਿਆ ਵਿਵਾਦ ਸਾਹਮਣੇ ਆਇਆ, ਇੱਥੇ ਲਿਆ ਕੇ ਉਹਨਾਂ ਨੇ ਪੇਸ਼ ਕੀਤਾ ਮਾਮਲਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਸਥਾਪਕ ਤੇ ਉੱਥੋਂ ਦੇ ਵੱਡੇ ਸਿੱਖ ਆਗੂ ਜਗਦੀਸ਼ ਸਿੰਘ ਝੀਂਡਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਪਹੁੰਚੇ। ਉਹਨਾਂ ਨੇ ਜਥੇਦਾਰ ਨੂੰ ਇੱਕ ਵਿਸਤਾਰਤ ਖਤ ਭੇਟ ਕੀਤਾ ਤੇ ਉੱਥੋਂ ਹਰਿਆਣਾ ਕਮੇਟੀ ਚੱਲ ਰਹੇ ਸਾਰੇ ਟਕਰਾਅ ਤੋਂ ਜਾਣੂ ਕਰਾਇਆ ਤੇ ਇਸ ਦਾ ਹੱਲ ਕੱਢਣ ਦੀ ਅਰਜ਼ੋਈ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਜਗਦੀਸ਼ ਸਿੰਘ ਝੀਂਡਾ ਨੇ ਭਾਵੁਕ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਉਹਨਾਂ ਨੇ 22 ਸਾਲ ਲੰਬਾ ਸੰਘਰਸ਼ ਲੜਿਆ ਤੇ ਆਪਣਾ ਕਾਰੋਬਾਰ ਦਾਅ ਤੇ ਲਾ ਕੇ ਹਰਿਆਣਾ ਦੇ ਲਈ ਅਲੱਗ ਸੇ ਗੁਰਦੁਆਰਾ ਕਮੇਟੀ ਹਾਸਲ ਕੀਤੀ, ਪਰ ਕੁਝ ਲੋਕ ਨਿੱਜੀ ਸਵਾਰਥਾਂ ਦੇ ਲਈ ਇਸ ਸੰਸਥਾ ਨੂੰ ਨੁਕਸਾਨ ਪਹੁੰਚਾ ਰਹੇ ਨੇ। ਝੀਂਡਾ ਨੇ ਸਿੱਧੇ ਤੌਰ ਤੇ ਬਲਜੀਤ ਸਿੰਘ ਦਾਦੂਵਾਲ ਤੇ ਨਿਸ਼ਾਨਾ ਸਾਧਦਿਆਂ ਹੋਇਆ ਕਿਹਾ ਕਿ ਉਹ ਪੰਜਾਬ ਦੇ ਗੁਰਦਾਸਪੁਰ ਤੋਂ ਆ ਕੇ ਹਰਿਆਣਾ ਕਮੇਟੀ 'ਚ ਲਗਾਤਾਰ ਵਿਵਾਦ ਤੇ ਕਲੇਸ਼ ਪੈਦਾ ਕਰ ਰਹੇ ਨੇ। ਬੜੇ ਦੋਸ਼ ਹੈ ਜਗਦੀਸ਼ ਸਿੰਘ ਝੀਂਡਾ ਨੇ ਜਿਹੜੇ ਦਾਦੂਵਾਲ ਤੇ ਲਾਏ ਨੇ। ਸੋ ਦੇਖਦੇ ਹਾਂ ਇਸ ਮਸਲੇ ਦੇ ਉੱਤੇ ਬਲਜੀਤ ਸਿੰਘ ਦਾਦੂਵਾਲ ਦਾ ਹੁਣ ਕੀ ਪ੍ਰਤੀਕਰਮ ਆਉਂਦਾ ਹੈ। ਜਗਦੀਸ਼ ਝੀਂਡਾ ਨੇ ਦੋਸ਼ ਲਾਉਂਦਿਆਂ ਦੋਸ਼ ਮੜ੍ਹਦਿਆਂ ਕਿਹਾ ਕਿ ਦਾਦੂਵਾਲ ਨੇ ਕਮੇਟੀ ਬੈਠਕਾਂ ਦੌਰਾਨ ਮੈਂਬਰਾਂ ਨਾਲ ਭੱਦੀ ਸ਼ਬਦਾਵਲੀ ਤੱਕ ਦੀ ਵਰਤੋਂ ਕੀਤੀ। ਉਹਨਾਂ ਕਿਹਾ ਕਿ ਉਹ ਮਾਂ ਭੈਣਾਂ ਨੂੰ ਲੈ ਕੇ ਵੀ ਬਹੁਤ ਗੰਭੀਰ ਟਿੱਪਣੀਆਂ ਕਰਦੇ ਨੇ, ਜਿਹੜੀਆਂ ਭਾਸ਼ਾ ਦਾ ਅਸੀਂ ਇਸਤੇਮਾਲ ਨਹੀਂ ਕਰ ਸਕਦੇ, ਧਾਰਮਿਕ ਆਗੂ ਤਾਂ ਭਾਸ਼ਾ ਸੋਭਦੀ ਨਹੀਂ। ਮੈਂ ਤਾਂ ਹੀ ਕਿਹਾ ਕਿ ਹੁਣ ਇਸ ਮਸਲੇ ਦੇ ਉੱਤੇ ਬਲਜੀਤ ਸਿੰਘ ਦਾਦੂਵਾਲ ਦਾ ਪ੍ਰਤੀਕਰਮ ਆਉਣਾ ਜ਼ਰੂਰੀ ਹੈ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ, ਉਹਨਾਂ ਤੇ ਐਡੇ ਗੰਭੀਰ ਦੋਸ਼ ਲੱਗੇ, ਜਾਂ ਹੁਣ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਬੁਲਾਇਆ ਜਾਊਗਾ, ਇਹ ਵੀ ਸਵਾਲ ਹੈਗਾ। ਜੋ ਕਿਸੇ ਧਾਰਮਿਕ ਆਗੂ ਨੂੰ ਕਹਿੰਦੇ ਸ਼ੋਭਦੇ ਨਹੀਂ, ਝੀਂਡਾ ਹੋਰੀ ਕਹਿੰਦੇ। ਆਰਥਿਕ ਮਾਮਲੇ ਨੂੰ ਲੈ ਕੇ ਇੱਕ ਵੱਡਾ ਆਰੋਪ ਲਾਉਂਦਿਆਂ ਹੋਏ ਜਗਦੀਸ਼ ਝੀਂਡਾ ਨੇ ਕਿਹਾ ਕਿ ਸਾਲ 2014 ਤੋਂ 2026 ਦੇ ਦਰਮਿਆਨ ਧਰਮ ਪ੍ਰਚਾਰ ਦੇ ਨਾਂ ਤੇ ਇਕੱਤਰ ਕੀਤੇ ਗਏ ਕਰੋੜਾਂ ਰੁਪਏ ਦੇ ਫੰਡ ਦਾ ਕੋਈ ਹਿਸਾਬ ਕਿਤਾਬ ਸਾਡੇ ਸਾਹਮਣੇ ਨਹੀਂ ਰੱਖਿਆ ਜਾ ਰਿਹਾ। 33 ਮੈਂਬਰਾਂ ਨੂੰ ਦਾਦੂਵਾਲ ਨੇ ਮੈਂਬਰਸ਼ਿਪ ਤੇ ਚੇਅਰਮੈਨਸ਼ਿਪ, 33 ਮੈਂਬਰਾਂ ਨੇ ਦਾਦੂਵਾਲ ਨੂੰ ਮੈਂਬਰਸ਼ਿਪ ਤੋਂ ਤੇ ਚੇਅਰਮੈਨ ਤੋਂ ਹਟਾਇਆ।
ਜਗਦੀਸ਼ ਝੀਂਡਾ ਨੇ ਕਿਹਾ ਕਿ ਇਸ ਰਾਸ਼ੀ ਦਾ ਇਸਤੇਮਾਲ ਨਿੱਜੀ ਜ਼ਮੀਨਾਂ ਖਰੀਦਣ, ਮਹਿੰਗੀਆਂ ਗੱਡੀਆਂ ਲੈਣ ਤੇ ਨਿੱਜੀ ਬੈਂਕਾਂ ਦੇ ਖਾਤਿਆਂ 'ਚ ਪੈਸਾ ਜਮ੍ਹਾਂ ਕਰਾਉਣ 'ਚ ਕੀਤਾ ਗਿਆ, ਜਦੋਂ ਕਿ ਇਹ ਸਾਰਾ ਪੈਸਾ ਹਰਿਆਣਾ ਕਮੇਟੀ ਦੇ ਖਾਤੇ ਜਾਣਾ ਚਾਹੀਦਾ ਸੀ। ਝੀਂਡਾ ਨੇ ਦੱਸਿਆ ਕਿ ਇਹਨਾਂ ਆਰੋਪਾਂ ਦੇ ਚੱਲਦਿਆਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 33 ਮੈਂਬਰਾਂ ਨੇ ਮਤਾ ਪਾਸ ਕਰਕੇ ਦਾਦੂਵਾਲ ਦੀ ਮੈਂਬਰਸ਼ਿਪ ਤੇ ਧਰਮ ਪ੍ਰਚਾਰ ਕਮੇਟੀ ਦੀ ਚੇਅਰਮੈਨਸ਼ਿਪ ਤੋਂ ਉਹਨੂੰ ਹਟਾਤਾ। ਜਗਦੀਸ਼ ਝੀਂਡਾ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਕਿ ਇਸ ਮਾਮਲੇ 'ਚ ਉਹ ਖੁਦ ਦਖਲ ਦੇਣ, ਹਰਿਆਣਾ ਦੇ ਸਿੱਖਾਂ ਨੂੰ ਇਸ ਲੰਬੇ ਵਿਵਾਦ ਤੋਂ ਰਾਹਤ ਦਿਵਾਉਣ। ਉਹਨਾਂ ਕਿਹਾ ਕਿ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਿਰਮੌਰ ਅਦਾਲਤ ਹੈ ਤੇ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਇੱਥੋਂ ਸਾਨੂੰ ਇਨਸਾਫ ਮਿਲੂਗਾ। ਸੋ ਹੁਣ ਇਹ ਨਵਾਂ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਿਆ। ਸਕੱਤਰ ਤੇ ਜਥੇਦਾਰ ਸਾਹਿਬ ਨੂੰ ਇੱਕ ਲੰਬੀ ਚੌੜੀ ਅਰਜ਼ੀ ਦੇ ਦਿੱਤੀ ਗਈ ਹੈ। ਆਉਂਦੇ ਦਿਨਾਂ 'ਚ ਪੰਜ ਸਿੰਘ ਸਾਹਿਬਾਂ ਦੀ ਬੈਠਕ ਹੋਣੀ ਹੈ। ਜਥੇਦਾਰ ਸਾਹਿਬ ਨੇ ਤਾਂ ਕਿਹਾ ਸੀ ਕਿ ਮੁੱਖ ਮੰਤਰੀ ਵਾਲਾ ਵੀ ਚਾਹੇ ਜੋ ਵੀ ਉਹ ਸਪਸ਼ਟੀਕਰਨ ਹੈ, ਸਾਰਾ ਕੁਝ ਹੈ, ਉਹ ਸ਼ਿਕਾਇਤ ਪੱਤਰ ਵੀ ਦੇ ਗਏ ਨੇ ਝੋਲੇ ਭਰ ਕੇ, ਉਸ ਉਹਦੇ ਤੇ ਵੀ ਚਰਚਾ ਹੋਵੇ। ਸ਼੍ਰੋਮਣੀ ਕਮੇਟੀ ਕਹਿੰਦੀ ਸੀ ਆਪਣੀ ਬੈਠਕ 'ਚ ਕਿ ਅਸੀਂ ਵਿਚਾਰਾਂਗੇ ਸ਼ਿਕਾਇਤਾਂ ਤਾਂ, ਪਰ ਉਹਨਾਂ ਦੇ ਸਪਸ਼ਟੀਕਰਨ ਨੂੰ ਲੈ ਕੇ ਤਾਂ ਵਿਚਾਰ ਚਰਚਾ ਹੋਣੀ ਹੈ ਨਾ ਪੰਜ ਸਿੰਘ ਸਾਹਿਬ ਦੀ ਬੈਠਕ 'ਚ। ਹੁਣ ਉਹ 'ਚ ਹਰਿਆਣੇ ਵਾਲਾ ਕਮੇਟੀ ਦਾ ਮਾਮਲਾ ਵੀ ਆਊਗਾ ਤੇ ਉਸ ਮਾਮਲੇ ਦੇ ਉੱਤੇ ਗੌਰ ਕਰਦੇ ਹਾਂ ਕਿ ਕੋਈ ਦਾਦੂਵਾਲ ਹੋਰਾਂ ਨੂੰ ਤਲਬ ਕੀਤਾ ਜਾ ਸਕਦਾ, ਕਿ ਇਹ ਸਾਰੇ ਕਮੇਟੀ ਮੈਂਬਰ ਬੁਲਾਏ ਜਾ ਸਕਦੇ ਨੇ, ਕਿ ਪਹਿਲਾਂ ਤੋਂ ਪੁੱਛਗਿੱਛ ਹੋ ਸਕਦੀ ਹੈ, ਫਿਰ ਇਹਨਾਂ ਨੂੰ ਫਸੀਲ ਤੋਂ ਕੋਈ ਫੈਸਲਾ ਵੀ ਸੁਣਾਇਆ ਜਾ ਸਕਦਾ। ਇਹ ਨਵਾਂ ਸਵਾਲ, ਨਵੀਂ ਚੁਣੌਤੀ ਇੱਕ ਤੌਰ ਤੇ ਖੜੀ ਹੋਈ ਹੈ। ਸੋ ਦੇਖਦੇ ਹਾਂ ਇਹਦੇ ਉੱਤੇ ਕਿਵੇਂ ਅੱਗੇ ਵਧਿਆ ਜਾਂਦਾ। ਪਰ ਜਿਵੇਂ ਆਪਾਂ ਪੰਜਾਬ ਸਰਕਾਰ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ, ਉਵੇਂ ਪੰਜਾਬ ਸਰਕਾਰ ਨੇ ਅੱਜ ਇੱਕ ਤਕੜੀ ਕਾਰਵਾਈ ਦੇ ਨਾਂ ਦੇ ਉੱਤੇ ਆਪਰੇਸ਼ਨ ਸ਼ੁਰੂ ਕੀਤਾ ਹੈ ਗੈਂਗਸਟਰਾਂ ਦੇ ਖਿਲਾਫ। ਇੱਕੋ ਸਮੇਂ ਕਹਿੰਦੇ ਜੀ ਪੰਜਾਬ 'ਚ 72 ਘੰਟੇ ਦਾ ਆਪਰੇਸ਼ਨ, ਹਮਲਾ, ਅਟੈਕ ਗੈਂਗਸਟਰਾਂ ਦੇ ਉੱਤੇ, 72 ਘੰਟੇ ਦਾ ਆਪਰੇਸ਼ਨ। ਕਈ ਥਾਂ ਐਨਕਾਊਂਟਰ ਦੀਆਂ ਖਬਰਾਂ ਆ ਰਹੀਆਂ ਅੱਜ, ਕਈ ਥਾਂ ਜ਼ਖਮੀ ਹੋਣ ਦੀਆਂ, ਕਈ ਥਾਂ ਫੜੇ ਜਾਣ ਦੀਆਂ, ਕਈ ਥਾਂ ਭੱਜ ਭੱਜਣ ਦੀਆਂ। ਤੇ ਕਹਿੰਦੇ ਜੀ ਡੀਜੀਪੀ ਪੰਜਾਬ ਨੇ ਕਹਿਤਾ ਕਿ ਮੁੱਖ ਧਾਰਾ 'ਚ ਮੁੜ ਆਓ, ਨਹੀਂ ਆਖਰੀ ਮੌਕਾ ਹੈ, ਤੋਂ ਬਾਅਦ ਤਾਂ ਫਿਰ ਸਫਾਇਆ ਕਰਾਂਗੇ। ਸਫਾਇਆ ਕੇਜਰੀਵਾਲ ਕਹਿੰਦੇ ਕਿ ਪਰਿਵਾਰ ਤੱਕ ਚੱਕ ਲਓ, ਰਿਸ਼ਤੇਦਾਰ ਤੱਕ ਚੱਕ ਲਓ, ਨੇੜਲੇ ਸਾਰੇ ਚੱਕ ਲਓ। ਵਿਰੋਧੀ ਧਿਰ ਦੇ ਪਾਰਟੀ ਦੇ ਪ੍ਰਧਾਨ ਕਹਿੰਦੇ ਭੂਆ ਫੁੱਫੜ ਚਾਚੇ ਤਾਏ ਕੋਈ ਨਹੀਂ ਬਖਸ਼ਾਂਗੇ, ਸਾਡੀ ਸਰਕਾਰ ਆ ਗਈ। ਸੁਖਬੀਰ ਸਿੰਘ ਬਾਦਲ ਵੀ ਇਹੋ ਜਿਹੀਆਂ ਗੱਲਾਂ ਕਰਦੇ ਨੇ, ਜ਼ਮੀਨਾਂ ਦੱਬ ਲਾਂਗੇ ਸਾਰਿਆਂ ਦੀਆਂ। ਮਤਲਬ ਪੰਜਾਬ ਨੇ ਖੜਕੂਵਾਦ ਦੇ ਦੌਰ 'ਚ ਜੋ ਕੁਝ ਹੰਢਾਇਆ, ਪੁੱਤ ਨੂੰ ਪਿਓ ਨੂੰ ਫਸਾਇਆ ਤੇ ਫਸਿਆ ਜਾਂ ਉਹ ਇਸ ਧਾਰਾ 'ਚ ਵਿਆ, ਤਾਂ ਉਹਦੇ ਪਿੱਛੇ ਉਹਦਾ ਸਾਰਾ ਟੱਬਰ ਜਿਵੇਂ ਖਪਾਇਆ, ਜਿਵੇਂ ਸਤਾਏ ਰਿਸ਼ਤੇਦਾਰ ਤੰਗ ਪਰੇਸ਼ਾਨ ਕੀਤੇ, ਉਹਨਾਂ ਦੇ ਲਈ ਜਿਹੜੀ ਧਿਰ ਪੰਜਾਬ ਦੇ ਵਿੱਚ ਮੋਹਰੀ ਬਣ ਕੇ ਲੜਾਈ ਲੜਨ ਦੀ ਉਮੀਦ ਜਿੱਥੋਂ ਕੀਤੀ ਜਾਂਦੀ ਹੋਵੇ akali dal, ਉਹ ਵੀ ਉਹੀ ਜਿਹੀਆਂ ਗੱਲਾਂ ਕਰੇ। ਕਾਂਗਰਸ ਤੋਂ ਉਮੀਦ ਹੀ ਛੱਡ ਦਿਓ, ਅਕਾਲ ਤਖਤ ਸਾਹਿਬ ਤੋਂ ਲੈ ਕੇ ਦਿੱਲੀ ਤੱਕ ਜੋ ਇਹਨਾਂ ਦੀ ਕਾਰਵਾਈ ਸੀ ਆਪਣੇ ਸਾਹਮਣੇ ਆ। ਤੇ ਆ ਤਾਜ਼ੇ ਇਨਕਲਾਬੀਆਂ ਤਾਂ ਸਾਰਾ ਕੁਝ ਸਾਡੇ ਸਾਹਮਣੇ ਹੀ ਹੈ ਕਿ ਇਹਨਾਂ ਤਾਂ ਪੈਰ ਨਹੀਂ ਧਰਤੀ ਤੇ। ਸੋ ਇਸ ਲਈ ਫਿਰ ਉਮੀਦ ਕਿੱਥੇ ਕਰੇ ਬੰਦਾ? ਇਹ ਸਾਰਾ ਵਰਤਾਰਾ ਸਮੁੱਚੇ ਸਿਆਸੀ ਜਮਾਤ ਦੀ ਸੋਚ ਤੇ ਦਿੱਲੀ ਦੇ ਤਖਤ ਜਿਹੜੇ ਬੈਠੇ ਨੇ ਉਹਨਾਂ ਦਾ ਬੁਲਡੋਜ਼ਰ ਕਲਚਰ ਤੋਂ ਆਪਾਂ ਵਾਕਫ ਹਾਂ, ਜੋ ਕੁਝ ਯੂਪੀ 'ਚ ਹੁੰਦਾ, ਉਹ ਇਸ ਪ੍ਰਗਟਾਵਾ ਕਿ ਸਾਰੀ ਸਿਆਸੀ ਧਿਰਾਂ ਇੱਕੋ ਤਰੀਕਾ ਕਰਨਾ ਸੋਚ ਰਹੀਆਂ ਨੇ ਤੇ ਇਸੇ ਤਰੀਕਾ ਕਰਨ ਨੂੰ ਲੱਗਦਾ ਕਿ ਇੰਜ ਹੀ ਅਸੀਂ ਅਮਨ ਕਾਨੂੰਨ ਦੀ ਸਥਿਤੀ ਪੈਦਾ ਕਰ ਦਾਂਗੇ। ਚਲੋ, ਇਹ ਅਪੀਲ ਕਿੰਨੀ ਕਾਰਗਰ ਹੁੰਦੀ ਹੈ, ਪਰ ਅੱਜ ਦੀ ਕਾਰਵਾਈ ਕੀ ਆ? ਪੰਜਾਬ ਪੁਲਿਸ ਨੇ ਗੈਂਗਸਟਰਾਂ ਦੇ ਖਿਲਾਫ 72 ਘੰਟਿਆਂ ਦਾ ਆਪਰੇਸ਼ਨ ਹਮਲਾ ਲਾਂਚ ਕੀਤਾ। ਡੀਜੀਪੀ ਗੌਰਵ ਯਾਦਵ ਨੇ ਚੰਡੀਗੜ੍ਹ 'ਚ ਕਿਹਾ ਕਿ ਅੱਜ ਪੁਲਿਸ ਦੀਆਂ 2000 ਫੀਲਡ ਵਿੱਚ ਉਤਾਰੀ ਗਈ, 2000 ਦੇ ਕਰੀਬ, ਜੋ ਪੂਰੇ ਸਟੇਟ 'ਚ ਗੈਂਗਸਟਰ, ਉਹਨਾਂ ਦੇ ਸਾਥੀਆਂ ਤੇ ਉਹਨਾਂ ਦੇ ਐਕਟੀਵਿਟੀ 'ਚ ਸ਼ਾਮਲ ਪਰਿਵਾਰਾਂ ਦੇ ਲੋਕਾਂ ਨੂੰ ਜਾਂਚ ਦੇ ਘੇਰੇ 'ਚ ਲੈ ਰਹੀਆਂ ਨੇ। ਗੈਂਗਸਟਰਾਂ ਦੇ ਬਾਰੇ ਸੂਚਨਾ ਦੇਣ ਦੇ ਲਈ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ। ਪੁਲਿਸ ਨੇ ਆਪਰੇਸ਼ਨ ਹਮਲਾ ਸ਼ੁਰੂ ਕਰਦੇ ਹੀ ਅੰਮ੍ਰਿਤਸਰ, ਜਲੰਧਰ, ਮੰਡੀ ਗੋਬਿੰਦਗੜ੍ਹ ਕਈ ਥਾਵਾਂ ਤੋਂ ਐਨਕਾਊਂਟਰ ਦੀਆਂ ਖਬਰਾਂ ਆਈਆਂ। ਅੰਮ੍ਰਿਤਸਰ 'ਚ ਕਹਿੰਦੇ ਜੀ ਮਨੀ ਪ੍ਰਿੰਸ ਨਾਂ ਦਾ ਗੈਂਗਸਟਰ ਦਾ ਐਨਕਾਊਂਟਰ ਹੋਇਆ। ਡੀਆਈਜੀ ਸੰਦੀਪ ਗੋਇਲ ਨੇ ਦੱਸਿਆ ਕਿ ਗੈਂਗਸਟਰ ਦੇ ਖਿਲਾਫ ਕਰੀਬ 50 ਮਾਮਲੇ ਦਰਜ ਸੀ। ਉਹਨਾਂ ਦੱਸਿਆ ਕਿ ਘਰਿੰਡਾ ਥਾਣਾ ਖੇਤਰ ਦੇ ਵਿੱਚ ਮਤਲਬ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਉਸਨੇ ਪੁਲਿਸ ਤੇ ਤਾਬੜਤੋੜ ਫਾਇਰਿੰਗ ਕਰਤੀ ਤੇ ਜਵਾਬੀ ਕਾਰਵਾਈ ਹੋਈ। ਮੰਡੀ ਗੋਬਿੰਦਗੜ੍ਹ 'ਚ ਪੁਲਿਸ ਗੈਂਗਸਟਰ ਨੂੰ ਹਥਿਆਰ ਰਿਕਵਰੀ ਦੇ ਲਈ ਲੈ ਕੇ ਗਈ, ਪਰ ਕਹਿੰਦੀ ਗੈਂਗਸਟਰਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕਰਤੀ। ਕੋਈ ਨਵਾਂ ਤਰੀਕਾ ਨਹੀਂ ਹੈ। ਇਸ ਵਿੱਚ ਇੱਕ ਹੋਮਗਾਰਡ ਜ਼ਖਮੀ ਹੋ ਗਿਆ। ਸੋ ਗੈਂਗਸਟਰਾਂ ਨੂੰ ਲੈ ਕੇ ਡੀਜੀਪੀ ਗੌਰਵ ਯਾਦਵ ਦੀ ਅਹਿਮ ਪਹਿਲੂ, ਉਹ ਕਹਿੰਦੇ 60 ਗੈਂਗਸਟਰਾਂ ਦੇ ਸਹਿਯੋਗੀ ਪਰਿਵਾਰ ਸਾਡੇ ਰਿਕਾਰਡ ਤੇ ਨੇ ਤੇ ਅਸੀਂ ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਪਿਨ ਪੁਆਇੰਟ ਕਰ ਲਏ ਨੇ। ਪਰਿਵਾਰ ਸ਼ਾਮਲ ਮਿਲਿਆ ਤਾਂ ਐਕਸ਼ਨ ਹੋਏਗਾ ਹੀ ਹੋਗਾ। ਕਹਿੰਦੇ ਬਿਲਕੁਲ, ਜੇ ਕੋਈ ਸ਼ਾਮਲ ਹੈ ਤਾਂ ਐਕਸ਼ਨ ਕਰੋ, ਪਰ ਕਿਸੇ ਨੂੰ ਜਬਰੀ ਫਸਾ ਕੇ ਮਨੁੱਖੀ ਅਧਿਕਾਰਾਂ ਦਾ ਘਾਣ ਵੀ ਨਾ ਕਰੋ। ਇਸੇ ਤਰ੍ਹਾਂ ਗੈਂਗਸਟਰਾਂ ਨੂੰ ਬਾਹਰ ਭੇਜਣ ਵਾਲੇ ਟਰੈਵਲ ਏਜੰਟਾਂ ਤੇ ਵੀ ਐਕਸ਼ਨ ਲਵਾਂਗੇ। ਕਹਿੰਦੇ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਭਾਰਤ ਲਿਆਂਦੇ ਜਾਣਗੇ। ਕਹਿੰਦੇ ਇਹ ਨਾ ਸੋਚੋ ਕਿ ਉੱਥੇ ਜਾ ਕੇ ਸੇਫ ਹੋ। ਸੋਸ਼ਲ ਮੀਡੀਆ ਤੇ ਪੋਸਟ ਤੇ ਵੀ ਐਕਸ਼ਨ ਹੋਵੇਗਾ। ਦੂਸਰੇ ਸੂਬਿਆਂ 'ਚ ਵੀ ਰੇਡ ਹੋਣਗੀਆਂ। ਸੋ ਪੰਜਾਬ ਗੈਂਗਸਟਰਾਂ ਤੋਂ ਨਿਜਾਤ ਚਾਹੁੰਦਾ ਹੈ, ਪਰ ਉਹਦਾ ਤਰੀਕਾ ਕਾਰ ਹੋਣਾ ਚਾਹੀਦਾ, ਨਾ ਕਿ ਪੁਲਿਸ ਤੇ ਗੈਂਗਸਟਰ ਦਾ ਵਿਵਹਾਰ ਇੱਕੋ ਜਿਹਾ ਹੋਵੇ। ਖਾਕੀ ਵੀ ਗੈਂਗਸਟਰਾਂ ਵਾਂਗ ਵਿਵਹਾਰ ਨਾ ਕਰੇ, ਪੰਜਾਬ ਇਹ ਵੀ ਉਮੀਦ ਕਰਦਾ ਹੈ। ਪਰ ਜੇ ਇੰਜ ਹੋਣ ਲੱਗ ਪਿਆ, ਫਿਰ ਪੰਜਾਬ ਫਿਕਰ ਵੀ ਕਰਦਾ ਕਿ ਅਸੀਂ ਕਿਹੜੇ ਰਾਹ ਪਵਾਂਗੇ। ਚਲੋ, ਇਹ ਸਭ ਦੇ ਦਰਮਿਆਨ ਕਾਂਗਰਸ ਦਾ ਕਾਟੋ ਕਲੇਸ਼ ਬਹੁਤ ਬੜਾ ਹੋ ਗਿਆ ਬਈ। ਕਾਂਗਰਸ ਦਾ ਕਾਟੋ ਕਲੇਸ਼ ਦਾ ਮਾਮਲਾ ਤਾਂ ਇੰਜ ਪੇਸ਼ ਕੀਤਾ ਜਾ ਰਿਹਾ ਇੱਕ ਧੜੇ ਵੱਲੋਂ ਕਿ ਜਿਵੇਂ ਇਹ ਜੱਟ ਬਨਾਮ ਦਲਿਤ ਹੋ ਗਿਆ ਹੋਵੇ। ਅਸਲ 'ਚ ਚਰਨਜੀਤ ਚੰਨੀ ਨੇ ਐਸਸੀ ਵਿੰਗ ਦੀ ਬੈਠਕ ਦੇ ਵਿੱਚ ਇਹ ਸਵਾਲ ਕੀਤਾ ਕਿ ਸਾਡੀ ਪਾਰਟੀ ਦੇ ਵਿੱਚ ਸਾਨੂੰ ਨੁਮਾਇੰਦਗੀ ਕਿਉਂ ਨਹੀਂ? ਸਾਨੂੰ ਤਾਂ ਭਾਵਨਾ ਸੀ ਕਿ ਬਾਕੀ ਸਾਰਿਆਂ ਨੂੰ ਵੀ। ਹੁਣ ਇਸ ਨੂੰ ਰਾਜਾ ਵੜਿੰਗ ਤੇ ਉਹਨਾਂ ਦੀ ਕੁਝ ਧਿਰ ਇਸ ਤਰੀਕੇ ਨਾਲ ਲੈ ਰਹੀ ਹੈ ਜਿੱਦਾਂ ਜੱਟਾਂ ਦੇ ਖਿਲਾਫ ਪ੍ਰਚਾਰ, ਕਿਉਂਕਿ ਉਹਨਾਂ ਨੇ ਸਵਾਲ ਕੀਤਾ ਵੀ ਕਿ ਪ੍ਰਧਾਨ ਵੀ ਹੈ, ਵਿਰੋਧੀ ਧਿਰ ਦਾ ਲੀਡਰ ਵੀ, ਜਨਰਲ ਸਕੱਤਰ ਵੀ ਤੇ ਮਹਿਲਾ ਵਿੰਗ ਦੀ ਪ੍ਰਧਾਨ ਵੀ, ਕਹਿੰਦੇ ਜਿਨ੍ਹਾਂ 'ਚ ਕੋਈ ਵੀ ਐਸਸੀ ਬੀਸੀ ਭਾਈਚਾਰੇ ਚੋਂ ਨਹੀਂਗਾ। ਸਾਡੀ ਉਹ ਤੁਸੀਂ ਕਹਿੰਦੇ ਹੋ 32-33% ਨੁਮਾਇੰਦਗੀ ਹੈ। ਪਾਰਟੀ ਦੇ ਹਵਾਲੇ ਨਾਲ ਸਵਾਲ ਹੈ ਔਰ ਉਸ ਪਲੇਟਫਾਰਮ ਤੇ ਜਿਹੜਾ ਵਿੰਗ ਹੀ ਇਸੇ ਮਸਲਿਆਂ ਲਈ ਬਣਿਆ, ਉਸ ਭਾਈਚਾਰੇ ਦੇ ਮਸਲਿਆਂ ਲਈ। ਫਿਰ ਦੱਸੋ ਜੀ, ਕਹਿੰਦੇ ਇਹਦੇ ਵਿੱਚ ਕੀ ਗਲਤ ਕਹਿਤਾ ਚੰਨੀ ਨੇ? ਚੰਨੀ ਹੁਣ ਸਫਾਈ ਦੇ ਮੋਡ 'ਚ ਉਹਨਾਂ ਨੂੰ ਲੱਗਦਾ ਕਿ ਮੈਨੂੰ ਕਿਤੇ ਇਹਦੇ ਨਾਲ ਜੱਟ ਭਾਈਚਾਰੇ ਜਿਹ 'ਚ ਮੈਂ ਪ੍ਰਵਾਨ ਹੈ, ਜਿਹੜੇ ਲੋਕ ਮੈਨੂੰ ਪਸੰਦ ਕਰਦੇ ਨੇ, ਉਹਨਾਂ ਨਾਰਾਜ਼ ਹੋ ਜਾਣ। ਉਹ ਇਸ ਲਈ ਹੁਣ ਸੇਫ ਗੇਮ ਖੇਡ ਰਹੇ ਨੇ। ਪਰ ਇਸ ਸਭ ਦੇ ਦਰਮਿਆਨ ਗੌਰ ਕਰਨ ਵਾਲੀ ਗੱਲ ਹੈ ਪੰਜਾਬ ਕਾਂਗਰਸ ਦੇ ਇੰਚਾਰਜ ਦੇ ਬਿਆਨਾਂ ਦੀ। ਭੂਪੇਸ਼ ਬਘੇਲ, ਉਹਨਾਂ ਨੇ ਪਿਛਲੇ ਦਿਨੀ ਕਿਹਾ ਕਿ ਅਸੀਂ ਚਿਹਰਿਆਂ ਤੇ ਨਹੀਂ ਜਾਵਾਂਗੇ, ਬਿਨਾਂ ਚਿਹਰੇ ਤੋਂ ਲੜਾਂਗੇ। ਇੱਥੋਂ ਤੱਕ ਗੱਲ ਹੁੰਦੀ ਤਾਂ ਸਮਝ ਆਉਂਦੀ, ਪਰ ਨਾਲ ਇਹ ਕਹਿਣਾ ਕਿ ਪਿਛਲੀ ਗਲਤੀ ਨਹੀਂ ਦੁਹਰਾਵਾਂਗੇ। ਕੀ ਉਹ ਚੰਨੀ ਨੂੰ ਮੁੱਖ ਮੰਤਰੀ ਬਣਾਉਣ ਦੀ ਗੱਲ ਕਰ ਰਹੇ ਸੀ, ਗਲਤੀ ਦੁਹਰਾਉਣ ਵਾਲਾ ਮਾਮਲਾ ਕਿ ਦੁਬਾਰਾ ਨਹੀਂ ਕਰਾਂਗੇ, ਜਾਂ ਉਹ ਇਹ ਕਹਿ ਰਹੇ ਸੀ ਕਿ ਐਸਸੀ ਭਾਈਚਾਰੇ ਦੇ ਕਿਸੇ ਨੁਮਾਇੰਦੇ ਨੂੰ ਮੂਹਰੇ ਨਹੀਂ ਲਿਆਵਾਂਗੇ? ਫਿਰ ਇਹ ਵੀ ਲਾ ਲਈਏ ਕਿ ਥੋੜਾ ਐਸਸੀਆਂ ਦੇ ਖਿਲਾਫ ਬਿਆਨ ਆ। ਇੱਥੇ ਵੀ ਸਵਾਲ ਆ ਗਿਆ। ਪੰਜਾਬ ਉਹ ਸਾਂਝੀਵਾਲਤਾ ਵਾਲਾ ਸੂਬਾ ਹੈ, ਪਰ ਸਿਆਸੀ ਧਿਰਾਂ 'ਚ ਤੁਹਾਡੇ ਵਿੰਗ ਨੇ, ਤੇ ਇਸ ਲਈ ਜੇ ਇਕਸਾਰਤਾ ਦਾ ਸਥਾਨ ਮਿਲਦਾ ਹੁੰਦਾ, ਰੁਤਬਾ ਮਿਲਦਾ ਹੁੰਦਾ, ਤਾਂ ਫਿਰ ਇਹ ਵਿੰਗ ਬਣਦੇ ਕਿਉਂ ਜਨਾਬ? ਚਲੋ ਦੇਖਦੇ ਹਾਂ ਜੀ। ਹੁਣ ਚੰਨੀ ਦੇ ਹੱਕ 'ਚ ਕਹਿੰਦੇ 34-35 ਲੀਡਰਾਂ ਨੇ, ਉਹਨਾਂ 'ਚੋਂ ਵੀ ਵੱਡੀ ਗਿਣਤੀ 'ਚ ਜੱਟ ਭਾਈਚਾਰੇ 'ਚੋਂ ਨੇ, ਉਹਨਾਂ ਨੇ ਲਿਖਤਾ ਕਿ ਚੰਨੀ ਦੇ ਨਾਲ। ਕਈਆਂ ਨੇ ਕਿਹਾ ਜੀ ਮੀਟਿੰਗ ਬੁਲਾਓ ਜੀ, ਇਹ ਤਾਂ ਪਾਰਟੀ ਨੂੰ ਦੋ ਫਾੜ ਕਰ ਰਹੇ ਨੇ ਕੁਝ ਧਿਰਾਂ, ਉਹ ਵੀ ਕਹਿੰਦੇ ਸੀ ਚੰਨੀ ਦੇ ਨਾਲ। ਸੋ ਹੁਣ ਦੂਜੀ ਧਿਰ ਦੇਖਦੇ ਹਾਂ ਜੀ ਕੀ ਹੁੰਦਾ। 23 ਤਰੀਕ ਨੂੰ ਮਲਕਰ ਖੜਗੇ ਹੋਰਾਂ ਨੇ, ਜਿਹੜੇ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਨੇ, ਰਾਸ਼ਟਰੀ ਪ੍ਰਧਾਨ, ਉਹਨਾਂ ਨੇ ਬੈਠਕ ਬੁਲਾ ਲਈ ਹੈ। ਸੁਣੋ ਉਸ ਬੈਠਕ 'ਚ ਇਸ ਦਾ ਮਸਲੇ ਦਾ ਹੱਲ ਨਿਕਲੂਗਾ ਕਿ ਨਹੀਂ ਨਿਕਲੂਗਾ। ਵੈਸੇ ਕਾਂਗਰਸ ਦਾ ਖਿਲਾਰਾ ਪੁੱਛੋ ਨਾ ਤੁਸੀਂ, ਸੋ ਇਸ ਲਈ ਇਹ ਮੁੱਕਦਾ ਤਾਂ ਨਹੀਂ ਦਿਖਦਾ, ਪਰ ਇਹਨੂੰ ਕਿੰਨਾ ਕੁ ਠੰਡਾ ਕਰ ਪਾਉਣਗੇ ਖੜਗੇ ਜੀ, ਇਹ ਜ਼ਰੂਰ ਦੇਖਾਂਗੇ। ਬਹੁਤ ਬਹੁਤ ਸ਼ੁਕਰੀਆ।